ਚਾਹ ਬਣ ਰਹੀ ਚਾਹ ਬਣ ਰਹੀ ਹੈ, ਬਣ ਰਹੀ ਹੈ, ਬੈਠੋ।
ਉਹ ਬੰਦ ਹੀ ਆ ਯਾਰ, ਚਾਹ ਪੀ ਲਓ।
ਹੈ ਲਾਈਟ ਘਟਾਉਣੇ ਹਟਾਈ।
ਘਟਾ ਦੇ ਰਾਜੇ, ਘਟਾ ਦੇ ਦਬਾ ਦਬ।
ਸਰ, ਪੁਲਿਸ ਥਾਣੇ ਦੇ ਬਾਹਰਲੇ ਪਾਸੇ ਅੱਗ ਲੱਗੀ ਹੈ, ਕੀ ਗੱਲ ਹੋਈ?
ਤੇ ਸਾਡੇ ਕੰਟਰੋਲ ਰੂਮ ਤੋਂ ਕੋਈ ਸਵਾ ਕੁ ਬਾਰਾਂ ਵਜੇ ਤਕਰੀਬਨ ਸਾਨੂੰ ਸੂਚਨਾ ਮਿਲੀ ਸੀ, ਥਾਣਾ ਪਸਿਆਣਾ ਦੇ ਕੋਲ- ਤੋਂ ਸੂਚਨਾ ਮਿਲੀ ਕਿ ਥਾਣਾ ਪਸਿਆਣਾ ਦੇ ਬੈਕ ਸਾਈਡ ਤੇ ਕੋਈ ਮਾਲਖਾਨਾ ਬਣਿਆ ਉਹਨਾਂ ਦਾ, ਜਿਹਦੇ ਵਿੱਚ ਅੱਗ ਲੱਗ ਗਈ। ਮੌਕੇ ਤੇ ਅਸੀਂ ਤੁਰੰਤ ਦੋਨੋਂ ਫਾਇਰ ਟੈਂਡਰ ਮੂਵ ਕੀਤੇ ਉੱਥੇ ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਤੇ ਅੱਗ ਤੇ ਕੰਟਰੋਲ ਕੀਤਾ। ਅੱਗ ਜਿਹੜੀ ਦੇਖਣ ਤੇ ਆਈ ਹੈ ਤਾਂ ਇਹਨਾਂ ਦੇ ਪਿੱਛੇ ਕੋਈ ਮਾਲਖਾਨਾ ਬਣਿਆ ਸੀ, ਜਿਹਦੇ ਵਿੱਚ ਅਹ, ਪੁਰਾਣਾ ਕੋਈ ਕ- ਕੇਸਾਂ ਦੇ ਜਿਵੇਂ ਸਮਾਨ ਫੜਿਆ ਜਾਂਦਾ, ਲਾਨ ਵਗੈਰਾ, ਮੋਟਰਸਾਈਕਲ, ਫਲਾਣ, ਇਹ ਉਹ ਕਾਫੀ ਕੁਝ ਸੀਗਾ, ਜਿਹਦੇ ਵਿੱਚ ਕਿਤੇ ਸ਼ਾਰਟ ਸਰਕਟ ਲੱਗਦਾ ਤਾਂ ਸ਼ਾਰਟ ਸਰਕਟ ਹੈ। ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਤਫਤੀਸ਼ ਜਾਰੀ ਹੈ। ਤਫਤੀਸ਼ ਕਰਕੇ ਫਿਰ ਫਾਈਨਲ ਹੋਏਗਾ ਸ਼ਾਰਟ ਸਰਕਟ ਤੋਂ ਹੋਈ ਹੈ, ਕਿਉਂਕਿ ਹੋਰ ਕੋਈ ਕਾਰਨ ਜਾਪਦਾ ਨਹੀਂ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਸਰ, ਨੁਕਸਾਨ ਜਿਹੜਾ ਦੇਖਿਆ ਜਾਵੇ ਤਾਂ ਇਸ ਟਾਈਮ ਜਿਹੜੇ ਸੱਤ ਅੱਠ ਦਸ ਡਰਮ ਸੀਗੇ ਜਿਹੜੇ ਤਕਰੀਬਨ ਜਿਹਨਾਂ ਨੂੰ ਅੱਗ ਲੱਗੀ ਹੈ, ਤੇ ਬਾਕੀ ਜਿਹੜਾ ਮੋਟਰਸਾਈਕਲ ਵਗੈਰਾ ਸੀ ਉਹ ਬਚਾਓ ਕਰ
ਕਿ ਕਿੰਨੀਆਂ ਗੱਡੀਆਂ ਤੁਹਾਨੂੰ
ਸਰ, ਅਸੀਂ ਮੌ- ਮੌਕੇ ਤੇ ਸਾਰੇ ਫਾਇਰ ਟੈਂਡਰ ਮੰਗਾ ਲਏ ਸੀ, ਤਿੰਨੋਂ ਫਾਇਰ ਟੈਂਡਰ ਸਾਡੇ ਮੌਕੇ ਤੇ, ਤੇ ਫਿਰ ਸਾਡਾ ਇੱਕੋ ਗੱਡੀ ਨਾਲ ਸਰ ਗਿਆ।
ਤੇ ਕੋਈ ਹੋਰ ਨੁਕਸਾਨ ਜਾਨੀ?
ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈ ਜੀ। ਬਾਕੀ ਮੁਕੱਦਮੇ ਦੇ ਸਮਾਨ ਸੀਗੇ ਇਹ ਜਿਹੜੇ ਵਿੱਚ ਜਲੇ।
ਉੱਪਰ ਨਾ ਮਾਰ ਤਾਰ, ਉੱਪਰ ਦੇਖ ਲਿਆ ਕਰ ਆਪ ਹੀ।
ਉਹ ਤਾਂ ਪਤਾ ਲੱਗ ਜਾਏਗਾ ਪਾ।